ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸੋ ਅੱਜ ਮੇਰੇ ਚਿਹਰੇ ਤੋਂ ਹੀ ਦੇਖ ਕੇ ਪਤਾ ਲਗਾ ਲਿਆ ਹੋਣਾ ਮੇਰੀ ਸਿਹਤ ਕੁਛ ਠੀਕ ਨਹੀਂ ਹੈਗੀ ਪਰਸੋਂ ਦੀ, ਅਤੇ ਕੱਲ੍ਹ ਵੀ ਨਾਭੇ ਬਹੁਤ ਬਹੁਤ ਹੀ ਔਖਾ ਸ਼ੂਟ ਕੀਤਾ। ਸੋ ਅੱਜ ਪਹਿਲਾਂ ਤਾਂ ਦਿਲ ਕਰੇ ਵੀ ਇੰਦਰ ਨੂੰ ਜਵਾਬ ਦੇ ਦੇਵਾਂ ਵੀ ਆਨੰਦ ਵਿੱਚ ਮੇਰੇ ਤੋਂ ਆਇਆ ਨਹੀਂ ਜਾਣਾ। ਫਿਰ ਆਨੰਦ ਵਿੱਚ ਫੀਮੇਲ ਆਰਟਿਸਟ ਮੈਂ ਇਕੱਲੀ ਹਾਂ, ਅਤੇ ਫਿਰ ਥੋੜ੍ਹਾ ਜਿਹਾ ਸੋਚ ਸਮਝ ਕੇ ਮੈਂ ਕਿਹਾ ਖੜ੍ਹੇ ਪੈਰ ਜਵਾਬ ਦੇਣਾ ਚੰਗੀ ਗੱਲ ਨਹੀਂ, ਅਤੇ ਕੰਮ ਦੀ ਤਾਂ ਦੇਖੋ ਹਰ ਇੱਕ ਨੂੰ ਜ਼ਰੂਰਤ ਹੁੰਦੀ ਆ। ਫਿਰ ਔਖੀ ਸੌਖੀ ਹੋ ਕੇ ਆਈ ਗਈ। ਮੈਨੂੰ ਨਾ ਚੱਕਰ ਬੜੇ ਆ ਰਹੇ ਆ, ਚੱਕਰ ਆ ਰਹੇ ਆ, ਮਤਲਬ ਕਿ ਢਿੱਡ 'ਚ ਗੜੂੰ ਗੜੂੰ ਹੋਈ ਜਾਂਦੀ ਆ, ਪਤਾ ਨਹੀਂ ਕੀ ਹੋਇਆ ਆ ਕੀ ਨਹੀਂ। ਦਵਾਈ ਵੀ ਲਈ, ਦਵਾਈ ਨਾਲ ਜਮਾਂ ਹੀ ਫਰਕ ਨਹੀਂ ਪਿਆ। ਸੋ ਅੱਜ ਬੈਠੇ ਆ ਆਨੰਦ ਦੇ ਸੈੱਟ 'ਤੇ, ਕਾਫੀ ਸੀਨ ਉੱਧਰ ਕਰਨ ਗਏ ਹੋਏ ਆ ਆਰਟਿਸਟ, ਅਤੇ ਇੱਕ ਸੀਨ ਅਸੀਂ ਇੱਥੇ ਕੀਤਾ। ਉਹ ਸੀਨ ਦੀ ਮੈਂ ਬਹੁਤ ਜਲਦ ਫੇਸਬੁੱਕ ਪੇਜ 'ਤੇ ਫੋਟੋ ਅਪਲੋਡ ਕਰੂੰਗੀ ਅੱਜ ਦੇ ਸ਼ੂਟ ਦੀ। ਸੋ ਬਹੁਤ ਹੀ ਘੈਂਟ ਕੰਸੈਪਟ ਹੈ ਇਹ ਆਨੰਦ। ਸੋ ਮੈਂ ਕੱਟ ਰਹੀ ਹਾਂ ਸਬਜ਼ੀ, ਆਹ ਦੇਖੋ ਗੋਭੀ ਦੀ, ਅਤੇ ਗੋਭੀ ਕੱਟ ਕੇ ਹਟੀ ਹਾਂ, ਹੁਣ ਮੈਂ ਤੜਕਾ ਲਾਉਣ ਲੱਗੀ ਹਾਂ। ਟਾਈਮ ਮੇਰਾ ਖਿਆਲ ਆ ਹੋ ਗਿਆ ਬਾਰਾਂ ਵੱਜ ਗਏ, ਡੇਢ ਕੁ ਵਜੇ ਰੋਟੀ ਖਾਂਦੇ ਹੁੰਦੇ ਆ ਸਾਰੇ। ਰੋਟੀ ਘਰੋਂ ਬਣਾਉ ਬਣੀ ਬਣਾਈ ਆਉਂਦੀ ਆ ਅਤੇ ਸਬਜ਼ੀ ਆ ਸਾਰੇ ਮੇਰੇ ਹੱਥਾਂ ਦੀ ਖਾਂਦੇ ਆ। ਸੋ ਲੱਗੀ ਹਾਂ ਤੜਕਾ ਲਾਉਣ ਗੋਭੀ ਨੂੰ। ਬਣੇ ਰਹੋ ਬਲੌਗ ਦੇ ਨਾਲ, ਜਿਹੜੇ ਜਿਹੜੇ ਹੋਰ ਵੀ ਆਰਟਿਸਟ ਆਉਣਗੇ ਮੈਂ ਇਕੱਲੇ ਇਕੱਲੇ ਨਾਲ ਸਾਰਿਆਂ ਨੂੰ ਇੱਕੋ ਵਾਰੀ ਮਿਲਾ ਦੂੰਗੀ। ਸੋ thank you, ਧੰਨਵਾਦ ਤੁਹਾਡਾ। ਮੇਰੇ ਕਰੈਕਟਰ ਨੂੰ, ਮੂਰਤੀ ਦੇ ਕਰੈਕਟਰ ਨੂੰ ਤੁਸੀਂ ਇੰਨਾ ਪਸੰਦ ਕਰਦੇ ਹੋ, ਸਰਜੀਤ ਕੌਰ ਦੇ ਕਰੈਕਟਰ ਨੂੰ ਇੰਨਾ ਪਸੰਦ ਕਰਦੇ ਹੋ, ਸੋ ਧੰਨਵਾਦ, thank you.
ਯਾਰ ਕਿਹਨੂੰ ਭੇਜੀ ਇਹਦੀ ਬੈਣ ਗਾ।
ਲਓ ਜੀ, ਲੱਗ ਗਈਆਂ ਰੌਣਕਾਂ ਸੈੱਟ ਤੇ। ਭੋਲਾ ਸਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਐਨਕਾਂ ਅੱਜ ਕਿਹੜੀਆਂ ਲਾਈਆਂ? ਇਹ ਐਨਕ ਸਪੈਸ਼ਲ ਲੰਡਨ ਤੋਂ ਆਈ ਹੈ ਇਹਦੇ ਵਾਸਤੇ। ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ।
ਤੇ ਹੈਗਾ ਸਾਡਾ ਭੋਲਾ।
ਆਪਾਂ ਦਰਿਆਤ ਨਹੀਂ ਕਰਦੇ ਕਿਸੇ ਨਾਲ ਵੀ, ਆਪਾਂ ਜਿਹਨੂੰ ਵੀ ਦੇਖਦੇ ਇੱਕ ਅੱਖ ਨਾਲ ਹੀ ਦੇਖਦੇ।
ਇੱਕ
ਇੱਕ ਚ ਲੈਂਚ ਪਿਆ ਹੋਇਆ ਹੈਗਾ, ਫਿਰ ਇਧਰਲਾ ਸ਼ੀਸ਼ਾ ਮੈਂ ਕੱਢਤਾ ਵੀ ਇਧਰਲੀ ਸਹੀ ਹੈਗੀ, ਇਧਰਲੀ ਚ ਲੈਂਚ ਪਿਆ ਹੋਇਆ ਹੈਗਾ।
ਕਿਸੇ ਨਾਲ ਦਰਿਆਤ ਨਹੀਂ ਕਰਦੇ।
ਕਿਹੜੇ ਮੋੜ ਤੇ ਹੱਥ ਲਾਉਣਾ ਤੂੰ?
ਓਹੋ,
ਨਾਲ ਦਾ
ਹੋ ਫਿਰ ਤੂੰ ਪਹਿਲਾਂ ਦੱਸਣਾ।
ਕੀੜੂ, ਤੂੰ ਮੈਨੂੰ ਚਾਹ ਬਣਾਉਣ ਨੂੰ ਕਿਹਾ।
ਮੈਂ ਪਲੀਜ਼ ਬਣਾ ਦੇ।
ਪਰ ਮੈਂ ਟੈਂਕੀ ਦੇ ਪਾਣੀ ਦੀ ਚਾਹ ਨਹੀਂ ਬਣਾਉਣੀ।
ਇਹ ਹੈਗੀ ਬੋਤਲ ਪਈਆਂ ਅੰਦਰ ਆਪਣੇ ਕੋਲ।
ਕਿੱਥੇ ਆ? ਮੈਨੂੰ ਤਾਂ ਦਿਸੇਗਾ।
ਉਹ ਦੇਖੋ ਪਈਆਂ ਬੰਦੇ।
ਮੈਨੂੰ ਬੋਤਲ
ਬਸਲੇਰੀ ਲਿਆਂਦਾ ਪਿਆ ਜੀ, ਗੱਲ ਕਰ ਕਰਦੇ ਹੋ।
ਹੈਪੀ
ਬੰਦ ਕਰਿਆ ਜੀ।
ਹਾਂਜੀ।
ਕਾਹਦੇ ਤੇ ਆ?
ਔਰ ਇਹ ਲੱਗੀ ਮੂਰੀ।
ਭਈਆ।
ਇੱਥੇ ਰਸੋਈ ਚ।
हाँ, कहा है सरदार जी ना, रसोई के बाहर है वो कमरा नहीं है, वो कांस वाला कमरा।
ਹੁਣ ਤੂੰ ਐਨ ਕਰੈਕਟਰ ਵਿੱਚ ਆ।
वो कांस वाला जो कांस जो रखता है ना फूल बीबी जी।
ਹੈਪੀ, ਤੇਰਾ ਕੋਟ ਬਹੁਤ ਵਧੀਆ ਆ।
देता है।
ਇਹ ਕਰੈਕਟਰ ਦੇ ਆਈ, ਇਹ ਤੋਤੀ ਦੇ ਆਈ ਇਹ।
ਤੋਤੀ ਦੇ ਆ। ਇਹ ਰੀਲਾਂ ਤੇ ਅੱਜ ਕੱਲ ਬਹੁਤ ਵਾਇਰਲ ਆ ਤੋਤੀ।
ਦੇਖਣ ਲੱਗ ਗਏ।
ਮੈਨੂੰ ਵੀ ਬਲਰ ਜਿਵੇਂ ਇਫੈਕਟ ਨਹੀਂ ਹੁੰਦਾ ਸਾਈਡਾਂ ਤੋਂ ਬਲਰ ਜਾਂ ਉਹ ਇਫੈਕਟ ਲੱਗ ਰਿਹਾ ਮੈਨੂੰ।
ਵੀਰੇ, ਕਿੱਦਾਂ ਦਾ ਤੇਰੀ
ਆ ਕਿੰਨੇ ਆ ਜੀ? ਆ ਕਿੰਨੇ?
ਚਾਰ।
ਪੰਜ ਨੇ ਜੀ, ਦੇਖੋ।
ਹੁਣ ਪੰਜ ਹੋ ਗਈਆਂ। ਮੈਂ ਸਾਲਾ ਆਪਣਾ
ਬਾਉਲਾ ਵਾ। ਹਾਂ, ਜਿਹੜਾ ਉਹ ਖਾਧਾ ਹੋਇਆ ਕਦੇ।
ਬਾਉਲਾ ਮੈਂ ਬਾਉਲਾ।
ਆ ਕਿੰਨੇ ਨੇਗੇ?
ਸਤਿ ਸ੍ਰੀ ਅਕਾਲ ਸਰ।
ਚਾਰ ਜੀ।
ਪੰਜ ਨੇਗੇ।
ਅੱਜ ਗੋਭੀ ਬਣਾਈ ਆ।
ਪੰਜ ਨੇਗੇ।
ਇੱਕ ਆ ਫਿਰਦੀ ਆ ਗੋਭੀ।
ਬਹੁਤ ਕਿਊਟ ਲੱਗ ਰਿਹਾ ਅੱਜ।
ਗੋਲ ਲਾਵਾਂ ਕਿ ਦੱਸੇ ਲੰਬਾ ਲਾਵਾਂ, ਗੋਲ ਲਾਵਾਂ ਟਿੱਕਾ ਸੰਧੂਰ ਜਿਹਦਾ?
ਲੰਬਾ ਜਾਂ ਤਾਂ ਬਾਣੀਆਂ ਵਾਲਾ ਹੋ ਜਾਊਗਾ ਯਾਰ। ਭਾਵੇਂ ਦੀ ਮੈਂ ਦਸ ਹਜ਼ਾਰ ਦੇ ਮੈਂ ਨਾਰੀਅਲੇ ਭੰਨ ਦੇ ਮੈਂ ਵੀ ਤੁਹਾਡੇ ਮੁੰਡੇ ਦਾ ਵਿਆਹ ਹੋ ਜੇ, ਰੁਪਈਆ ਪੰਜਾਹ ਹਜ਼ਾਰ ਦੇਊਗਾ ਮੈਨੂੰ।
ਐਂਬੂਲੈਂਸ ਦੀ ਨੀ ਸਾਈਡ ਰੋਕਦਾ।
ਹਾਂ, ਬਣ ਗਿਆ।
ਦੇਖਾ ਪੰਡਤ ਵਿਸ਼ਨੂੰ ਨਾਰਾਇਣ।
ਬਣ ਗਿਆ।
ਦੋਸਤੋ, ਪੈਕਅਪ ਹੋ ਗਿਆ ਆਨੰਦ ਵੈਬ ਸੀਰੀਜ਼ ਦਾ ਸਾਡੀ ਦਾ ਜਿਹੜਾ ਸ਼ੂਟ ਚੱਲ ਰਿਹਾ ਸੀ, ਤੇ ਸਿਹਤ ਬਿਲਕੁਲ ਵੀ ਠੀਕ ਨਹੀਂ ਹੈਗੀ। ਮਸਾਂ ਹੀ ਤਿੰਨ ਸੀਨ ਕੀਤੇ ਸਾਰੇ ਦਿਨ 'ਚ, ਤੇ ਉਹ ਵੀ ਮਰ ਮਰ ਕੇ ਮਸਾਂ ਕੀਤੇ ਆ, ਤੇ ਸਾਰਾ ਦਿਨ ਪਈ ਰਹੀ ਮੰਜੇ ਤੇ। ਤੇ ਬਾਕੀ ਹੁਣ ਪੈਕਅਪ ਹੋ ਗਿਆ, ਹੁਣ ਛੱਡਣ ਜਾ ਰਹੇ ਨੇ ਸੁਨਾਮ। ਸੋ ਅੱਜ ਵਲੌਗ ਵਲੂਗ ਤਾਂ ਬਣਿਆ ਨਹੀਂ। ਮਿਲਦੇ ਹਾਂ ਕੱਲ ਨੂੰ ਨਵੇਂ ਸ਼ੂਟ ਤੇ, ਨਵੇਂ ਸੈੱਟ ਤੇ, ਨਵੇਂ ਕਲਾਕਾਰਾਂ ਦੇ ਨਾਲ ਜੱਗੀ ਟੀਵੀ ਤੇ। ਕੱਲ ਨੂੰ ਸ਼ੂਟ ਹੈਗਾ ਜੱਗੀ ਟੀਵੀ ਤੇ ਸਾਡਾ। ਸੋ ਬਹੁਤ ਹੀ ਘੈਂਟ ਘੈਂਟ ਆਰਟਿਸਟ ਹੋਰ ਵੀ ਆਉਣਗੇ। ਬਾਕੀ ਰੱਬ ਰਾਖਾ, ਧੰਨਵਾਦ ਜੀ।